ਵੈਸੇ ਤਾਂ ਭਾਰਤ ਦੇ ਵਿੱਚ ਅਲੱਗ-ਅਲੱਗ ਰਾਜਾਂ ਦੇ ਵਿੱਚ ਪੁਰਾਣੇ ਇਤਿਹਾਸਿਕ ਕਿਲ੍ਹੇ ਨੇ, ਜਿਨ੍ਹਾਂ ਦਾ ਸੰਬੰਧ ਰਾਜੇ ਮਹਾਰਾਜਿਆਂ ਦੇ ਨਾਲ ਰਿਹਾ ਤੇ ਹਰ ਕਿਲ੍ਹਾ ਆਪਣੇ ਆਪਣੇ ਇਤਿਹਾਸ ਨੂੰ ਬਿਆਨ ਵੀ ਕਰਦਾ ਹੈ। ਭਾਰਤ ਵਿੱਚ ਪੁਰਾਣੇ ਇਤਿਹਾਸਕ ਕਿਲ੍ਹਿਆਂ ਦਾ ਰੰਗ ਲਾਲ ਦੇਖਣ ਨੂੰ ਮਿਲਦਾ ਹੈ, ਪਰ ਭਾਰਤ ਦੀ ਰਾਜਧਾਨੀ ਵਿੱਚ ਮੌਜੂਦ ਲਾਲ ਕਿਲ੍ਹੇ ਦਾ ਰੰਗ ਲਾਲ ਹੋਣ ਦੇ ਨਾਲ ਨਾਲ ਨਾਂ ਵੀ ਲਾਲ ਕਿਲ੍ਹਾ ਹੈ, ਜਿਸ ਨੂੰ ਦਿੱਲੀ red fort ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਦਿੱਲੀ ਦਾ ਲਾਲ ਕਿਲ੍ਹਾ 17ਵੀਂ ਸਦੀ ਦੇ ਸਾਲ 1648 ਦੇ ਵਿੱਚ ਮੁਗਲ ਬਾਦਸ਼ਾਹ ਸ਼ਾਹਜਹਾਨ ਦੇ ਸ਼ਾਸਨਕਾਲ ਦੇ ਵਿੱਚ ਬਣਾਇਆ ਗਿਆ ਸੀ, ਜਿਸ ਨੂੰ ਸ਼ਾਹਜਹਾਨ ਨੇ ਸਫੇਦ ਰੰਗ ਦੇ ਪੱਥਰਾਂ ਦੇ ਨਾਲ ਬਣਵਾਇਆ ਸੀ। ਪਰ ਜਦੋਂ ਅੰਗਰੇਜ਼ਾਂ ਦਾ ਰਾਜ ਆਇਆ ਤਾਂ ਅੰਗਰੇਜ਼ਾਂ ਨੇ ਲਾਲ ਕਿਲ੍ਹੇ ਨੂੰ ਲਾਲ ਰੰਗ ਕਰ ਦਿੱਤਾ। ਦਿੱਲੀ ਦੇ ਇਸ ਕਿਲ੍ਹੇ ਦਾ ਸਿਰਫ ਰੰਗ ਹੀ ਨਹੀਂ ਬਦਲਿਆ ਗਿਆ, ਸਗੋਂ ਨਾਂ ਵੀ ਬਦਲ ਦਿੱਤਾ ਗਿਆ। ਪਹਿਲਾਂ ਦਿੱਲੀ ਦੇ ਲਾਲ ਕਿਲ੍ਹੇ ਨੂੰ ਕਿਲ੍ਹਾ ਏ ਮੁਬਾਰਕ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਪਰ ਬਾਅਦ ਵਿੱਚ ਲਾਲ ਕਿਲ੍ਹਾ ਰੱਖ ਦਿੱਤਾ ਗਿਆ। ਸ਼ਾਹਜਹਾਨ ਨੇ ਇਹ ਕਿਲ੍ਹਾ ਉਸ ਸਮੇਂ ਬਣਵਾਇਆ ਸੀ ਜਦੋਂ ਉਸਨੇ ਆਪਣੀ ਰਾਜਧਾਨੀ ਯੂਪੀ ਦੇ ਆਗਰਾ ਤੋਂ ਦਿੱਲੀ ਵਿੱਚ ਸ਼ਿਫਟ ਕਰਨੀ ਸੀ। ਉਹਨਾਂ ਦਿਨਾਂ ਵਿੱਚ ਨਾ ਤਾਂ ਟੈਕਨੋਲੋਜੀ ਸੀ ਤੇ ਨਾ ਹੀ ਕੋਈ ਮਸ਼ੀਨਰੀ ਸੀ, ਪਰ ਫਿਰ ਵੀ ਇਸ ਕਿਲ੍ਹੇ ਨੂੰ 10 ਸਾਲਾਂ ਦੇ ਵਿੱਚ ਬਣਾ ਕੇ ਤਿਆਰ ਕਰ ਦਿੱਤਾ ਸੀ। ਲਾਲ ਕਿਲ੍ਹੇ ਦੇ ਅੰਦਰ ਕਈ ਸਾਰੇ ਮਹਿਲ ਵੀ ਦੇਖਣ ਨੂੰ ਮਿਲਦੇ ਆ, ਜਿਨ੍ਹਾਂ ਵਿੱਚੋਂ ਸਭ ਤੋਂ ਫੇਮਸ ਰੰਗਾਂ ਦਾ ਮਹਿਲ ਹੈ, ਜਿਸ ਨੂੰ ਪਲੇਸ ਆਫ ਕਲਰ ਵੀ ਕਿਹਾ ਜਾਂਦਾ ਹੈ। ਉਹਨਾਂ ਸਮਿਆਂ ਦੇ ਵਿੱਚ ਇਸ ਖਾਸ ਮਹਿਲ ਦੇ ਵਿੱਚ ਸਿਰਫ ਰਾਜਕੁਮਾਰੀਆਂ ਤੇ ਰਾਣੀਆਂ ਤੋਂ ਇਲਾਵਾ ਕਿਸੇ ਹੋਰ ਨੂੰ ਐਂਟਰ ਹੋਣ ਦੀ ਇਜਾਜ਼ਤ ਨਹੀਂ ਸੀ। ਦਿੱਲੀ ਕਿਲ੍ਹੇ ਦੀ ਸ਼ੇਪ ਓਕਟਾਗੋਨ ਯਾਨੀ ਕਿ ਅਸ਼ਟਕੋਣ 8 ਭੁਜਾਵਾਂ ਦੇ ਆਕਾਰ ਵਿੱਚ ਬਣਿਆ ਹੋਇਆ ਹੈ। ਲਾਲ ਕਿਲ੍ਹੇ ਨੂੰ ਇਤਿਹਾਸਿਕ ਅਤੇ ਸੰਸਕ੍ਰਿਤੀ ਮਹੱਤਵ ਦੇ ਲਈ 2007 ਦੇ ਵਿੱਚ ਯੂਨੈਸਕੋ ਦੁਆਰਾ ਵਰਲਡ ਹੈਰੀਟੇਜ ਸਾਈਟ ਦੇ ਰੂਪ ਦੇ ਵਿੱਚ ਸੂਚੀਬੱਧ ਕੀਤਾ ਗਿਆ ਸੀ। ਇਸੇ ਤਰ੍ਹਾਂ mewar ਦਾ ਕਿਲ੍ਹਾ ਵੈਸੇ ਤਾਂ ਕਿਸੇ ਦੀ ਪਹਿਚਾਣ ਦਾ ਮੁਹਤਾਜ ਨਹੀਂ ਹੈ, ਪਰ ਇਹ ਕਿਲ੍ਹਾ ਪਹਿਲਾਂ ਤੋਂ ਹੀ ਦੇਸ਼ਾਂ ਵਿਦੇਸ਼ਾਂ ਦੇ ਟੂਰਿਸਟ ਨੂੰ ਆਪਣੇ ਵੱਲ ਖਿੱਚਦਾ ਰਿਹਾ ਹੈ। ਮੇਵਾੜ ਰਾਜਿਆਂ ਦੀ ਸ਼ਾਨ ਮੰਨੇ ਜਾਣ ਵਾਲੇ ਇਸ ਕਿਲ੍ਹੇ ਦੇ ਵਿੱਚ ਰਾਜਪੂਤਾਨਾ ਦੀ ਸ਼ਾਨ maharana pratap ਦਾ ਜਨਮ ਵੀ ਹੋਇਆ ਸੀ। ਮੇਵਾੜ ਦੇ ਕਿਲ੍ਹੇ ਦੀ ਬਾਉਂਡਰੀ ਵਾਲ 36 ਕਿਲੋਮੀਟਰ ਲੰਬੀ ਹੈ, ਜੋ ਦੁਨੀਆ ਦੀ ਲਗਾਤਾਰ ਬਣਾਈ ਗਈ ਦੁਨੀਆ ਦੀ ਸਭ ਤੋਂ ਵੱਡੀ ਬਾਉਂਡਰੀ ਵਾਲ ਤੇ ਦੂਜਾ ਸਥਾਨ ਰੱਖਦੀ ਹੈ। ਇਸ ਦੀਵਾਰ ਨੂੰ ਦਾ ਗ੍ਰੇਟ ਵਾਲ ਆਫ ਇੰਡੀਆ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। maharana pratap ਦੇ ਪੁਰਖੇ ਰਾਣਾ ਕੁੰਭਾ ਨੇ ਇਸ ਕਿਲ੍ਹੇ ਦਾ ਨਿਰਮਾਣ ਕਰਵਾਇਆ ਸੀ, ਜਿਸ ਨੂੰ ਬਣਾਉਣ ਦੇ ਵਿੱਚ 15 ਸਾਲ ਦਾ ਲੰਬਾ ਵਕਤ ਲੱਗਿਆ ਸੀ। ਕਿਲ੍ਹੇ ਦੇ ਅੰਦਰ ਜਾਣ ਵਾਸਤੇ ਘੁੰਮਣ ਘੇਰੀ ਵਾਲੇ ਰਸਤੇ ਬਣਾਏ ਹਨ, ਜਿਨ੍ਹਾਂ ਵਿੱਚ 7 ਦਰਵਾਜ਼ੇ ਲਗਾਏ ਗਏ ਹਨ। ਇਹਨਾਂ ਦਰਵਾਜ਼ਿਆਂ ਦੇ ਨਾਮ ਵੀ ਹਿੰਦੂ ਦੇਵੀ ਦੇਵਤਿਆਂ ਦੇ ਨਾਮ ਨਾਲ ਰੱਖੇ ਗਏ ਹਨ। ਰਾਜਸਥਾਨ ਦੀਆਂ ਖਾਸ ਇਮਾਰਤਾਂ ਦੇ ਵਿੱਚ ਸ਼ਾਮਿਲ ਇਹ ਕਿਲ੍ਹਾ 700 ਏਕੜ ਦੇ ਵਿੱਚ ਫੈਲਿਆ ਹੋਇਆ ਹੈ ਤੇ ਤਕਰੀਬਨ 200 ਮੀਟਰ ਦੀ ਉਚਾਈ ਤੇ ਬਣਾਇਆ ਗਿਆ ਹੈ।